ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਫਿਰ ਆਪਾਂ ਹਾਜ਼ਰ ਹਾਂ ਅੱਜ ਤੀਜੀ ਕਲਾਸ ਲੈ ਕੇ mcq punjabi ਦੇ। ਠੀਕ ਹੈ ਜੀ, ਸ਼ੁਰੂ ਕਰਦੇ ਹਾਂ ਆਪਣੀ ਕਲਾਸ। ਇਸ ਤੋਂ ਪਹਿਲਾਂ ਬੱਚੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਬੱਚਿਆਂ ਤੱਕ ਵੀ ਪਹੁੰਚ ਸਕੇ। ਤੇ ਅੱਜ ਦਾ ਆਪਣਾ ਜਿਹੜਾ ਪਹਿਲਾ ਪ੍ਰਸ਼ਨ ਹੈ ਉਹ ਹੈਗਾ ਜੀ, ਲੋਕ ਸਭਾ ਦੇ ਮੈਂਬਰ ਬਣੇ ਆ ਤਿੰਨ ਵਾਰ। ਹਾਂਜੀ, ਕੌਣ ਬਣਿਆ ਤਿੰਨ ਵਾਰ ਲੋਕ ਸਭਾ ਦਾ ਮੈਂਬਰ? ਨਾਨਕ ਸਿੰਘ, ਗੁਰਮੁਖ ਸਿੰਘ ਮੁਸਾਫਰ, ਸੁਰਜੀਤ ਪਾਤਰ ਜਾਂ ਜਸਵੰਤ ਸਿੰਘ ਕੰਵਲ? ਹਾਂਜੀ, ਆਨਸਰ ਦਿਓ ਰਾਜੇ, ਕਮੈਂਟ ਕਰਕੇ ਦੱਸਿਆ ਕਰੋ। ਹਾਂਜੀ, ਲੋਕ ਸਭਾ ਦੇ ਮੈਂਬਰ ਬਣੇ ਆ ਤਿੰਨ ਵਾਰ, ਉਹ ਹੈ ਜੀ ਗੁਰਮੁਖ ਸਿੰਘ ਮੁਸਾਫਰ। ਠੀਕ ਹੈ, ਤੇ ਇੱਕ ਗੁਰਮੁਖ ਸਿੰਘ ਮੁਸਾਫਰ ਨੂੰ ਬੱਚੇ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਵੀ ਮਿਲਿਆ ਹੋਇਆ ਹੈ, ਪੁਰਸਕਾਰ ਹੋਰ ਵੀ ਮਿਲੇ ਹੋਏ ਹੈ। ਠੀਕ ਹੈ, ਜ਼ਿਆਦਾ ਜਿਹੜਾ ਮਤਲਬ ਆਪਾਂ ਨੂੰ master cadre ਦੇ ਪੇਪਰ ਦੇ ਵਿੱਚ ਜਿਵੇਂ ਪਿਛਲੀ ਵਾਰ ਵੀ ਦੋ ਤਿੰਨ ਪ੍ਰਸ਼ਨ ਹੈ ਜਿਹੜੇ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਦੇ ਵਿੱਚੋਂ ਹੀ ਪੁੱਛੇ ਗਏ ਸੀ। ਠੀਕ ਹੈ, ਤਾਂ ਗੁਰਮੁਖ ਸਿੰਘ ਮੁਸਾਫਰ ਦੀ ਜਿਹੜੀ ਰਚਨਾ ਹੈ ਰਾਜੇ ਉਰਵਾਰ ਪਾਰ, ਉਰਵਾਰ ਪਾਰ, ਇਹਦੇ ਤੇ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਹੈ ਜੋ ਮਿਲਿਆ ਹੋਇਆ ਹੈ ਤੇ ਲੋਕ ਸਭਾ ਦੇ ਤਿੰਨ ਵਾਰ ਮੈਂਬਰ ਬਣ ਚੁੱਕੇ ਹੈ ਜੀ। ਅਗਲਾ ਪ੍ਰਸ਼ਨ ਹੈ ਜੀ ਆਪਣੇ ਕੋਲ, ਨੌਰੰਗ ਸਿੰਘ ਦੀਆਂ ਕਹਾਣੀਆਂ। ਹਾਂਜੀ, ਕਿਹੜੀਆਂ ਕਿਹੜੀਆਂ ਬੱਚੇ ਇਹਨਾਂ ਦੇ ਵਿੱਚੋਂ? ਤਾਰੋ, ਭੁੱਖੀਆਂ ਰੂਹਾਂ, ਪਰਲਾ ਪਾਸਾ ਜਾਂ ਜਮਾਂਦਾਰ ਲੱਖਾ ਸਿੰਘ ਜਾਂ ਸਾਰੇ ਹੀ? ਤਾਂ ਰਜੇ ਜਿਹੜੀਆਂ ਇਹ ਆਪਸ਼ਨਾਂ ਦੇ ਵਿੱਚ ਦਿੱਤੀਆਂ ਤੁਹਾਨੂੰ, ਤਾਰੋ, ਭੁੱਖੀਆਂ ਰੂਹਾਂ, ਪਰਲਾ ਪਾਸਾ, ਜਮਾਂਦਾਰ ਲੱਖਾ ਸਿੰਘ, ਇਹ ਸਾਰੀਆਂ ਹੀ ਨੌਰੰਗ ਸਿੰਘ ਦੀਆਂ ਕਹਾਣੀਆਂ। ਇੱਕ ਬੱਚੇ ਇਹਨਾਂ ਦੀਆਂ ਬੋਝਲ ਪੰਡਾਂ, ਬੂਹੇ ਬਾਰੀਆਂ, ਠੀਕ ਹੈ, ਇਹ ਸਾਰੀਆਂ ਨੌਰੰਗ ਸਿੰਘ ਦੀਆਂ ਹੀ ਰਚਨਾਵਾਂ ਜੀ। ਅਗਲਾ ਪ੍ਰਸ਼ਨ ਆਪਣੇ ਕੋਲੇ ਰਜੇ ਹੈਗਾ, ਸੰਤੋਖ ਸਿੰਘ ਧੀਰ ਦਾ ਜਨਮ ਕਦੋਂ ਹੋਇਆ? ਹਾਂਜੀ, ਸੰਤੋਖ ਸਿੰਘ ਧੀਰ ਦਾ ਜਨਮ ਕਦੋਂ ਹੋਇਆ?
ਦੋ ਦਸੰਬਰ ਉੱਨੀ ਸੌ ਵੀਹ, ਚਾਰ ਦਸੰਬਰ ਉੱਨੀ ਸੌ ਇੱਕੀ, ਤਿੰਨ ਦਸੰਬਰ ਉੱਨੀ ਸੌ ਉੱਨੀ ਜਾਂ ਤਿੰਨ ਦਸੰਬਰ ਉੱਨੀ ਸੌ ਵੀਹ। ਹਾਂਜੀ, ਸਹੀ ਆਨਸਰ ਦੱਸੋ ਰਾਜੇ। ਸੰਤੋਖ ਸਿੰਘ ਧੀਰ ਦਾ ਜਨਮ ਦੋ ਦਸੰਬਰ ਉੱਨੀ ਸੌ ਵੀਹ ਨੂੰ ਹੋਇਆ। ਠੀਕ ਹੈ ਜੀ। ਤੇ ਸੰਤੋਖ ਸਿੰਘ ਧੀਰ ਦੀ ਜਿਹੜੀ ਰਚਨਾ ਹੈ ਨਾ ਪੱਖੀ, ਇਹਦੇ ਤੇ ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਵੀ ਮਿਲਿਆ ਹੋਇਆ ਹੈ। ਪੱਖੀ ਰਚਨਾ ਤੇ ਮਿਲਿਆ ਜੀ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ। ਅਗਲਾ ਪ੍ਰਸ਼ਨ ਆਪਣੇ ਕੋਲ ਹੈਗਾ ਜੀ, ਕੁੱਤਾ ਤੇ ਹੱਡੀ ਕਿਸ ਦੀ ਰਚਨਾ ਹੈ? ਹਾਂਜੀ, ਕੁੱਤਾ ਤੇ ਹੱਡੀ ਕਿਸ ਦੀ ਰਚਨਾ ਹੈ? ਸੰਤੋਖ ਸਿੰਘ ਧੀਰ, ਨੌਰੰਗ ਸਿੰਘ, ਜਸਵੰਤ ਸਿੰਘ ਜਾਂ ਕੁਲਵੰਤ ਸਿੰਘ ਵਿਰਕ? ਕੁੱਤਾ ਤੇ ਹੱਡੀ ਜਿਹੜੀ ਰਚਨਾ ਹੈ ਉਹ ਹੈ ਜੀ ਕੁਲਵੰਤ ਸਿੰਘ ਵਿਰਕ ਦੀ। ਤੇ ਕੁੱਤਾ ਤੇ ਹੱਡੀ ਦੀ ਵਿਧਾ ਕੀ ਹੈ ਰਜੇ? ਹੈ ਕਿ ਇਹ ਕਹਾਣੀ ਹੈ, ਠੀਕ ਹੈ। ਤੇ ਇਹ ਜਿਹੜੀ ਕਹਾਣੀ ਹੈ ਕੁੱਤਾ ਤੇ ਹੱਡੀ, ਇਹ ਕੁਲਵੰਤ ਸਿੰਘ ਵਿਰਕ ਦਾ ਜਿਹੜਾ ਧਰਤੀ ਤੇ ਆਕਾਸ਼ ਕਹਾਣੀ ਸੰਗ੍ਰਹਿ ਹੈ ਉਹਦੇ ਵਿੱਚੋਂ ਲਈ ਗਈ ਹੈ। ਧਰਤੀ ਤੇ ਆਕਾਸ਼ ਕਹਾਣੀ ਸੰਗ੍ਰਹਿ ਦੇ ਵਿੱਚ ਦਰਜ ਹੈ ਰਜੇ ਕੁੱਤਾ ਤੇ ਹੱਡੀ, ਕੁਲਵੰਤ ਸਿੰਘ ਵਿਰਕ ਦੀ ਰਚਨਾ। ਅਗਲਾ ਪ੍ਰਸ਼ਨ ਹੈਗਾ ਜੀ ਆਪਣੇ ਕੋਲੇ, ਮਿੱਠੀਆਂ ਗਾਲਾਂ ਕਿਸ ਨੂੰ ਕਹਿੰਦੇ ਆ? ਹਾਂਜੀ, ਮਿੱਠੀਆਂ ਗਾਲਾਂ ਚੁਟਕਲਿਆਂ ਦੇ ਰਾਹੀਂ, ਸਿੱਠਣੀਆਂ ਰਾਹੀਂ, ਮਾਹੀਏ ਰਾਹੀਂ ਜਾਂ ਲੋਕ ਗੀਤਾਂ ਰਾਹੀਂ ਆਉਂਦੀਆਂ? ਹਾਂਜੀ, ਸਿੱਠਣੀਆਂ। ਠੀਕ ਹੈ, ਇਹਦਾ ਸਹੀ ਆਨਸਰ ਹੈ ਜੀ ਸਿੱਠਣੀਆਂ। ਠੀਕ ਹੈ, ਜੋ ਲੜਕੀ ਦੀਆਂ ਰਿਸ਼ਤੇਦਾਰਾਂ ਵੱਲੋਂ, ਰਿਸ਼ਤੇਦਾਰਨੀਆਂ ਦੇ ਵਿੱਚ ਜਿਹੜੀਆਂ ਔਰਤਾਂ ਹੁੰਦੀਆਂ ਉਹਨਾਂ ਵੱਲੋਂ ਬਰਾਤੀਆਂ ਨੂੰ ਸੁਣਾਈਆਂ ਜਾਂਦੀਆਂ ਸਿੱਠਣੀਆਂ ਦੇ ਰੂਪ ਦੇ ਵਿੱਚ ਮਿੱਠੀਆਂ ਗਾਲਾਂ ਜਿਹੜੀਆਂ ਦਿੱਤੀਆਂ ਜਾਂਦੀਆਂ। ਠੀਕ ਹੈ, ਅਗਲਾ ਪ੍ਰਸ਼ਨ ਹੈਗਾ ਆਪਣੇ ਕੋਲ, ਪੁੱਤ ਵੀਰ ਦਾ ਭਤੀਜਾ ਮੇਰਾ। ਹਾਂਜੀ, ਕੀ ਹੈ ਰਜੀ? ਇਹ ਬੋਲੀ ਹੈ, ਇੱਕ ਲੰਮੀ ਬੋਲੀ ਹੈ, ਤੁਕ ਕਵਾਂਗੇ ਜਾਂ ਟੱਪਾ? ਹਾਂਜੀ, ਪੁੱਤ ਵੀਰ ਦਾ ਭਤੀਜਾ ਮੇਰਾ ਭੂਆ ਕਹਿ ਕੇ ਮੱਥਾ ਟੇਕਦਾ। ਇਹਦਾ ਆਨਸਰ ਹੈ ਰਜੇ ਸਹੀ ਆਪਣੇ ਕੋਲ ਡੀ। ਠੀਕ ਹੈ, ਇਹ ਹੈ ਜੀ ਟੱਪਾ।
ਅਗਲਾ ਪ੍ਰਸ਼ਨ ਹੈਗਾ ਜੇ, ਢੋਲਾ ਗਾਉਣ ਵੇਲੇ ਕਿਹੜੇ ਕੰਨ ਤੇ ਹੱਥ ਰੱਖਿਆ ਜਾਂਦਾ ਹੈ? ਹਾਂਜੀ, ਜਦੋਂ ਢੋਲਾ ਗਾਇਆ ਜਾਂਦਾ ਹੈ ਤਾਂ ਕਿਹੜੇ ਕੰਨ ਤੇ ਹੱਥ ਰੱਖ ਕੇ ਗਾਇਆ ਜਾਂਦਾ ਹੈ ਜੀ? ਕਿਸੇ ਕੰਨ ਤੇ ਵੀ ਹੱਥ ਨਹੀਂ ਰੱਖਿਆ ਜਾਂਦਾ, ਜਾਂ ਦੋਹਾਂ ਤੇ, ਖੱਬੇ ਕੰਨ ਤੇ ਜਾਂ ਸੱਜੇ ਕੰਨ ਤੇ। ਤਾਂ ਜਿਹੜਾ ਢੋਲਾ ਗਾਉਣ ਵੇਲੇ ਸੱਜੇ ਕੰਨ ਦੇ ਉੱਪਰ ਹੱਥ ਰੱਖ ਕੇ ਗਾਇਆ ਜਾਂਦਾ ਹੈ ਜੀ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ ਜੇ, ਬਾਲੋ ਕਾਵਿ ਰੂਪ ਨੂੰ ਕੌਣ ਗਾਉਂਦਾ ਹੈ? ਹਾਂਜੀ, ਬੱਚੇ, ਬਜ਼ੁਰਗ, ਇਸਤਰੀਆਂ ਜਾਂ ਮਰਦ? ਬਾਲੋ ਕਾਵਿ ਰੂਪ, ਬਾਲੋ ਕਾਵਿ ਰੂਪ ਨੂੰ ਮਰਦਾਂ ਦੁਆਰਾ ਗਾਇਆ ਜਾਂਦਾ ਹੈ। ਵੀਡੀਓ ਨੂੰ ਰਜੇ ਸ਼ੇਅਰ ਕਰ ਦਿਆ ਕਰੋ, ਠੀਕ ਹੈ। ਅਗਲਾ ਆਪਣੇ ਕੋਲੇ ਜਿਹੜਾ ਪ੍ਰਸ਼ਨ ਹੈ ਉਹ ਹੈ ਜੀ, ਹੇਠ ਲਿਖਿਆਂ ਵਿੱਚੋਂ ਮਿੱਥ ਕਥਾ ਕਿਹੜੀ ਹੈ? ਮਿੱਥ ਕਥਾ ਇੱਕ ਦੰਦ ਕਥਾ ਹੁੰਦੀ ਹੈ, ਪਰੀ ਕਥਾ ਹੁੰਦੀ ਹੈ, ਜਨੌਰ ਕਹਾਣੀਆਂ ਹੁੰਦੀਆਂ ਜਿਵੇਂ, ਠੀਕ ਹੈ। ਇੱਕ ਇਹਨਾਂ ਵਿੱਚ ਮਿੱਥ ਕਥਾ ਵੀ ਹੈ, ਤਾਂ ਇਹ ਕਿਹੜੀ ਹੈ ਜੀ? ਉਹ ਹੈਗੀ ਹੈ ਜੀ ਪ੍ਰਹਿਲਾਦ ਭਗਤ, ਇੱਕ ਮਿੱਥ ਕਥਾ ਹੈ। ਅਗਲਾ ਪ੍ਰਸ਼ਨ ਹੈ, ਉਪ ਸੱਭਿਆਚਾਰ ਕਿਸ ਦਾ ਹਿੱਸਾ ਹੈ? ਹਾਂਜੀ, ਉਪ ਸੱਭਿਆਚਾਰ ਕਿਸ ਦਾ ਹਿੱਸਾ ਹੈ? ਸਾਹਿਤ ਦਾ, ਲੋਕ ਕਲਾ, ਲੋਕ ਵੰਨਗੀ ਜਾਂ ਸੱਭਿਆਚਾਰ? ਉਪ ਸੱਭਿਆਚਾਰ ਸੱਭਿਆਚਾਰ ਦਾ ਹਿੱਸਾ ਹੁੰਦਾ ਹੈ। ਅਗਲਾ ਪ੍ਰਸ਼ਨ ਹੈ, ਪੰਜਾਬ ਦੇ ਵਿੱਚ ਕਿੱਥੇ ਦੀ ਬਸੰਤ ਪੰਚਮੀ ਪ੍ਰਸਿੱਧ ਹੈ? ਹਾਂਜੀ ਦੱਸੋ। ਪਟਿਆਲਾ ਤੇ ਅੰਮ੍ਰਿਤਸਰ, ਅਨੰਦਪੁਰ ਸਾਹਿਬ, ਪਟਿਆਲਾ ਤੇ ਛੇਹਰਟਾ ਸਾਹਿਬ ਜਾਂ ਫਰੀਦਕੋਟ? ਕਿੱਥੋਂ ਦੀ ਬਸੰਤ ਪੰਚਮੀ ਪ੍ਰਸਿੱਧ ਹੈ ਜੀ? ਸਹੀ ਆਨਸਰ ਹੈ ਜੀ ਸੀ, ਪਟਿਆਲਾ ਤੇ ਛੇਹਰਟਾ ਦੀ ਬਸੰਤ ਪੰਚਮੀ ਹੈ ਜਿਹੜੀ ਉਹ ਪ੍ਰਸਿੱਧ ਹੈ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ, ਦੁਖੱਲੀ, ਘੋਨੀ ਤੇ ਕੱਢਵੀਂ ਕਿਸ ਦੀਆਂ ਕਿਸਮਾਂ ਹਨ? ਫੁਲਕਾਰੀ ਦੀਆਂ, ਕਢਾਈ ਦੀਆਂ ਕਿਸਮਾਂ, ਜੁੱਤੀ ਦੀਆਂ ਕਿਸਮਾਂ ਜਾਂ ਪੰਜੇਬਾਂ ਦੀਆਂ ਕਿਸਮਾਂ? ਹਾਂਜੀ, ਦੁਖੱਲੀ, ਘੋਨੀ ਤੇ ਕੱਢਵੀਂ, ਇਹ ਤਿੰਨੇ ਰਜੇ ਜੁੱਤੀ ਦੀਆਂ ਕਿਸਮਾਂ ਹੈ। ਠੀਕ ਹੈ। ਫੁਲਕਾਰੀ ਦੀਆਂ ਕਿਸਮਾਂ ਦੇ ਵਿੱਚ ਬੱਚੇ ਬਾਗ, ਠੀਕ ਹੈ, ਇੱਕ ਬੱਚੇ ਘੁੰਗਟ, ਨੀਲਕ, ਸ਼ਮਾਸ, ਇਹ ਸਾਰੀਆਂ ਫੁਲਕਾਰੀ ਦੀਆਂ ਕਿਸਮਾਂ ਆ ਜਾਂਦੀਆਂ ਅੱਗੇ। ਇੱਕ ਬੱਚੇ ਤਿਲ ਪੱਤਰਾ। ਤੇ ਜਿਹੜੀਆਂ ਦੁਖੱਲੀ, ਘੋਨੀ ਤੇ ਕੱਢਵੀਂ ਕਿਸਮਾਂ, ਇਹ ਜੁੱਤੀ ਦੀਆਂ ਕਿਸਮਾਂ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਆਧੁਨਿਕ ਕਵਿਤਾ ਦਾ ਮੋਢੀ ਕੌਣ ਹੈ? ਹਾਂਜੀ, ਆਧੁਨਿਕ ਕਵਿਤਾ ਦਾ ਮੋਢੀ ਕੌਣ ਹੈ ਰਜੇ? ਆਪਸ਼ਨਾਂ ਹੈ ਜੀ ਭਾਈ ਵੀਰ ਸਿੰਘ ਹੈ, ਬਾਬਾ ਫਰੀਦ ਹੈ, ਅੰਮ੍ਰਿਤਾ ਪ੍ਰੀਤਮ ਜਾਂ ਸੁਰਜੀਤ ਪਾਤਰ। ਹਾਂਜੀ, ਆਧੁਨਿਕ ਕਵਿਤਾ ਦਾ ਮੋਢੀ ਭਾਈ ਵੀਰ ਸਿੰਘ ਨੂੰ ਆਧੁਨਿਕ ਕਵਿਤਾ ਦਾ ਮੋਢੀ ਜਾਂ ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਵੀ ਇਹਨਾਂ ਨੂੰ ਕਿਹਾ ਜਾਂਦਾ ਹੈ ਜੀ। ਠੀਕ ਹੈ, ਪੰਜਾਬੀ ਸਾਹਿਤ ਦਾ ਵਰਡਸਵਰਥ ਵੀ ਕਹਿ ਦਿੰਦੇ ਹੈ। ਅਗਲਾ ਆਪਣੇ ਕੋਲੇ ਪ੍ਰਸ਼ਨ ਹੈ ਰਜੇ, ਪੂਰਬ ਪੱਛਮ ਸਫਰਨਾਮਾ ਕਿਸ ਦੀ ਰਚਨਾ ਹੈ? ਪੂਰਬ ਪੱਛਮ ਸਫਰਨਾਮਾ, ਹਾਂਜੀ, ਬਲਰਾਜ ਸਾਹਨੀ, ਡਾਕਟਰ ਹਰਦਿੱਤ ਸਿੰਘ, ਲਾਲ ਸਿੰਘ ਕਮਲਾ ਅਕਾਲੀ ਜਾਂ ਗੁਰਦਿੱਤ ਸਿੰਘ। ਪੂਰਬ ਪੱਛਮ ਸਫਰਨਾਮਾ ਹੈ ਜਿਹੜਾ ਉਹ ਡਾਕਟਰ ਹਰਦਿੱਤ ਸਿੰਘ ਦੁਆਰਾ ਲਿਖਿਆ ਗਿਆ ਜੀ। ਬਲਰਾਜ ਸਾਹਨੀ ਦੇ ਜਿਹੜੇ ਸਫਰਨਾਮੇ ਹੈ ਰਜੇ ਉਹ ਹੈਗਾ ਮੇਰਾ ਰੂਸੀ ਸਫਰਨਾਮਾ ਤੇ ਮੇਰਾ ਪਾਕਿਸਤਾਨੀ। ਲਾਲ ਸਿੰਘ ਕਮਲਾ ਅਕਾਲੀ ਦੁਆਰਾ ਜੋ ਦਿੱਤਾ ਗਿਆ ਉਹ ਹੈਗਾ ਜੀ ਮੇਰਾ ਵਲੈਤੀ ਸਫਰਨਾਮਾ। ਤੇ ਪੂਰਬ ਪੱਛਮ ਹੈ ਬੱਚੇ ਉਹ ਹੈਗਾ ਡਾਕਟਰ ਹਰਦਿੱਤ ਸਿੰਘ ਦੁਆਰਾ ਰਚਿਆ ਗਿਆ। ਅਗਲਾ ਪ੍ਰਸ਼ਨ ਹੈਗਾ ਜੀ, ਨਾਟਕ ਜਗਤ ਦਾ ਬਾਬਾ ਬੋਹੜ ਕਿਸ ਨੂੰ ਕਿਹਾ ਜਾਂਦਾ ਹੈ? ਹਾਂਜੀ, ਨਾਟਕ ਜਗਤ ਦਾ ਸੰਤ ਸਿੰਘ ਸੇਖੋਂ, ਈਸ਼ਵਰ ਚੰਦਰ ਹੈ ਰਜੇ ਇੱਥੇ, ਈਸ਼ਵਰ ਚੰਦਰ ਨੰਦਾ।
ਜਾਂ ਡਾਕਟਰ ਹਰਚਰਨ ਸਿੰਘ ਜਾਂ ਬਲਵੰਤ ਗਾਰਗੀ? ਹਾਂਜੀ, ਤਾਂ ਜਿਹੜਾ ਨਾਟਕ ਜਗਤ ਦਾ ਬਾਬਾ ਬੋਹੜ ਹੈ ਜੀ, ਉਹ ਹਰਚਰਨ ਸਿੰਘ ਨੂੰ ਕਹਿੰਦੇ ਆ, ਠੀਕ ਹੈ। ਤੇ ਜੇ ਆਧੁਨਿਕ ਨਾਟਕ ਆਪਾਂ ਜੇ ਨਾਟਕ ਦੇ ਪਿਤਾਮਾ ਦੀ ਗੱਲ ਕਰੀਏ ਤਾਂ ਉਹ ਆਈ ਸੀ ਨੰਦਾ, ਈਸ਼ਵਰ ਚੰਦਰ ਨੰਦਾ ਨੂੰ ਨਾਟਕ ਦਾ ਪਿਤਾਮਾ ਕਿਹਾ ਜਾਂਦਾ ਹੈ। ਜੇ ਗੱਲ ਆ ਜੇ ਨਾਟਕ ਜਗਤ ਦਾ ਬਾਬਾ ਬੋਹੜ ਤਾਂ ਉਹ ਰਜੇ ਹਰਚਰਨ ਸਿੰਘ ਨੂੰ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈਗਾ ਆਪਣੇ ਕੋਲੇ, ਮਰਚੈਂਟ ਆਫ ਵੀਨਸ ਕਿਸ ਤੇ ਆਧਾਰਿਤ ਹੈ? ਹਾਂਜੀ, ਮਰਚੈਂਟ ਆਫ ਵੀਨਸ, ਵਰਕਰ, ਸ਼ਾਮੂ ਸ਼ਾਹ, ਦੁਲਹਨ ਜਾਂ ਮਾਂ ਦਾ ਡਿਪਟੀ। ਤਾਂ ਜਿਹੜਾ ਮਰਚੈਂਟ ਆਫ ਵੀਨਸ ਹੈ ਇਹ ਸ਼ਾਮੂ ਸ਼ਾਹ, ਠੀਕ ਹੈ, ਇਹ ਤੇ ਆਧਾਰਿਤ ਹੈ ਰਜੇ। ਤੇ ਸ਼ਾਮੂ ਸ਼ਾਹ ਜਿਹੜਾ ਉਹ ਈਸ਼ਵਰ ਚੰਦਰ ਨੰਦਾ ਦਾ ਲਿਖਿਆ ਹੋਇਆ ਹੈ, ਈਸ਼ਵਰ ਚੰਦਰ ਨੰਦਾ। ਇਹ ਸਾਰੀਆਂ ਰਚਨਾਵਾਂ ਵੀ ਇਹਨਾਂ ਦੀਆਂ ਰਜੇ, ਠੀਕ ਹੈ। ਦੁਲਹਨ, ਮਾਂ ਦਾ ਡਿਪਟੀ, ਵਰਕਰ, ਪਰ ਜਿਹੜਾ ਮਰਚੈਂਟ ਆਫ ਵੀਨਸ ਹੈ ਉਹ ਸ਼ਾਮੂ ਸ਼ਾਹ ਤੇ ਇਸ ਤੇ ਸ਼ਾਮੂ ਸ਼ਾਹ ਤੇ ਆਧਾਰਿਤ ਹੈ ਰਜੇ, ਠੀਕ ਹੈ। ਅਗਲਾ ਪ੍ਰਸ਼ਨ ਆਪਣੇ ਕੋਲ ਹੈ, ਕੱਲ ਕਾਲਜ ਬੰਦ ਰਹੇਗਾ ਕੀ ਹੈ ਬੱਚੇ? ਇਹ ਇਕਾਂਗੀ ਹੈ, ਨਾਵਲ ਹੈ, ਨਾਟਕ ਹੈ ਜਾਂ ਕਹਾਣੀ ਹੈ? ਹਾਂਜੀ, ਕੱਲ ਕਾਲਜ ਬੰਦ ਰਹੇਗਾ ਇਹ ਰਜੇ ਨਾਟਕ ਹੈ, ਠੀਕ ਹੈ। ਅਗਲਾ ਪ੍ਰਸ਼ਨ ਆਪਣੇ ਕੋਲ ਹੈ, ਬੁੱਲੇ ਸ਼ਾਹ ਦਾ ਬਾਰਾਂਮਾਹਾ ਕਿਸ ਮਹੀਨੇ ਤੋਂ ਸ਼ੁਰੂ ਹੁੰਦਾ ਹੈ? ਹਾਂਜੀ, ਬੁੱਲੇ ਸ਼ਾਹ ਦਾ ਬਾਰਾਂਮਾਹਾ ਰਜੇ ਕਿਸ ਮਹੀਨੇ ਤੋਂ ਸ਼ੁਰੂ ਹੁੰਦਾ ਹੈ? ਚੇਤ, ਸਾਉਣ, ਜੇਠ ਜਾਂ ਅੱਸੂ? ਬੁੱਲਤਾ ਰਜੇ ਬੁੱਲੇ ਸ਼ਾਹ ਦਾ ਜਿਹੜਾ ਬਾਰਾਂਮਾਹਾ ਹੈ ਉਹ ਅੱਸੂ ਮਹੀਨੇ ਤੋਂ ਸ਼ੁਰੂ ਹੁੰਦਾ ਹੈ। ਬੁੱਲੇ ਸ਼ਾਹ ਤੋਂ ਇਲਾਵਾ ਜਿਹੜਾ ਬਾਰਾਂਮਾਹਾ ਰਜੇ ਉਹ ਦੋ ਗੁਰੂਆਂ ਦੁਆਰਾ ਵੀ ਲਿਖਿਆ ਗਿਆ ਹੈ। ਇੱਕ ਤਾਂ ਹੈਗਾ ਰਜੇ ਗੁਰੂ ਨਾਨਕ ਦੇਵ ਜੀ, ਇੱਕ ਹੈਗਾ ਗੁਰੂ ਅਰਜਨ ਦੇਵ ਜੀ। ਤੇ ਗੁਰੂ ਨਾਨਕ ਦੇਵ ਜੀ ਦੁਆਰਾ ਲਿਖਿਆ ਬਾਰਾਂਮਾਹਾ ਰਜੇ ਤੁਖਾਰੀ ਰਾਗ ਦੇ ਵਿੱਚ ਹੈ। ਗੁਰੂ ਅਰਜਨ ਦੇਵ ਜੀ ਦੁਆਰਾ ਲਿਖਿਆ ਬਾਰਾਂਮਾਹਾ ਰਾਗ ਮਾਝ ਦੇ ਵਿੱਚ ਹੈ, ਠੀਕ ਹੈ, ਯਾਦ ਰੱਖਿਓ। ਤੇ ਜਿਹੜਾ ਬੁੱਲੇ ਸ਼ਾਹ ਦਾ ਬਾਰਾਂਮਾਹਾ ਰਜੇ ਉਹ ਅੱਸੂ ਮਹੀਨੇ ਤੋਂ ਸ਼ੁਰੂ ਹੁੰਦਾ ਹੈ ਤੇ ਉਹ ਚੇਤ ਤੋਂ, ਠੀਕ ਹੈ। ਅਗਲਾ ਆਪਣੇ ਕੋਲੇ ਹੈਗਾ ਸ਼ਾਹ ਹੁਸੈਨ ਹੈ ਜੋ ਰਜੇ ਸੂਫੀ ਸਾਧਨਾ ਦੇ ਕਿਹੜੇ ਪੜਾਅ ਦਾ ਕਵੀ ਹੈ? ਹਾਂਜੀ, ਸ਼ਾਹ ਹੁਸੈਨ ਕਿਹੜੇ ਪੜਾਅ ਦੇ ਕਵੀ ਹੈ? ਪਹਿਲੇ, ਦੂਜੇ, ਤੀਜੇ ਜਾਂ ਚੌਥੇ?
ਸ਼ਾਹ ਹੁਸੈਨ ਦੂਜੇ ਪੜਾਅ ਦੇ ਕਵੀ ਹੈ ਰਜੇ, ਠੀਕ ਹੈ। ਅੱਗੇ ਹੈਗਾ ਜੀ ਡਾਕਟਰ ਸੁਹਿੰਦਰ ਸਿੰਘ ਵੰਜਾਰਾ ਬੇਦੀ ਦਾ ਜਨਮ ਹੈ ਕਿੱਥੇ ਹੋਇਆ? ਹਾਂਜੀ, ਡਾਕਟਰ ਸੁਹਿੰਦਰ ਸਿੰਘ ਵੰਜਾਰਾ ਬੇਦੀ ਦਾ ਜਨਮ ਕਿੱਥੇ ਹੋਇਆ? ਲਾਹੌਰ, ਪਠਾਨਕੋਟ, ਫਰੀਦਕੋਟ ਜਾਂ ਸਿਆਲਕੋਟ? ਇਹ ਵੰਜਾਰਾ ਬੇਦੀ ਦਾ ਜਨਮ ਹੈ ਰਜੇ ਜਿਹੜਾ ਉਹ ਸਿਆਲਕੋਟ ਹੋਇਆ ਜੀ, ਠੀਕ ਹੈ, ਸਿਆਲਕੋਟ। ਤੇ ਵੰਜਾਰਾ ਬੇਦੀ ਨੂੰ ਬੱਚੇ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਵੀ ਮਿਲਿਆ। ਕਿੱਥੇ ਕਿੱਥੇ ਮਿਲਿਆ? ਗਲੀਏ ਚਿੱਕੜ ਦੂਰ ਕਰ, ਠੀਕ ਹੈ। ਅਗਲਾ ਆਪਣੇ ਕੋਲੇ ਪ੍ਰਸ਼ਨ ਹੈ ਜੀ। ਆਪਣੇ ਮੈਨੂੰ ਲੱਗਦਾ ਬੱਚੇ ਵੀਹ ਪ੍ਰਸ਼ਨ ਹੈ ਜਿਹੜੇ ਹੋ ਚੁੱਕੇ ਹੈ, ਠੀਕ ਹੈ। ਤੇ ਆਪਣੇ ਜਿਹੜੇ ਪ੍ਰਸ਼ਨਾਂ ਦੀ ਸੀਰੀਜ਼ ਹੈ ਇਹ ਲਗਾਤਾਰ ਚੱਲਦੀ ਰਹੂਗੀ। ਹੁਣ ਤੱਕ ਆਪਣੇ ਵੀਹ ਪ੍ਰਸ਼ਨ ਹੁੰਦੇ ਆ ਰਜੇ, ਆਪਾਂ ਇਸ ਤੋਂ ਅੱਗੇ ਵਧਾਉਂਦੇ ਚੱਲਾਂਗੇ, ਠੀਕ ਹੈ। ਜਿਵੇਂ ਜਿਵੇਂ ਤੁਹਾਡਾ ਰਿਸਪੌਂਸ ਰਿਹਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ। ਚੰਗੀ ਲੱਗੇ ਤਾਂ ਬੱਚੇ ਲਾਈਕ ਕਰਿਆ ਕਰੋ। master cadre ਲੈਕਚਰਾਰ ਦੇ ਲਈ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ ਸਾਰੇ, ਠੀਕ ਹੈ। ਓਕੇ ਜੀ, ਧੰਨਵਾਦ।